ਇਹ ਉਹ ਐਪੀਸੋਡ ਇੰਨਾ ਚੱਲਿਆ ਔਰ ਲੋਕਾਂ ਨੇ ਇਵਨ ਮੇਰੇ ਬੱਚੇ ਕਹਿੰਦੇ ਕਹਿੰਦੇ ਨਹੀਂ ਪਪਾ ਪ੍ਰਿੰਸ ਚਾਚੇ ਪ੍ਰਿੰਸ ਤਾਈ ਨੂੰ ਜਿਉਂਦਾ ਕਰੋ ਫਟਾਫਟ ਕਹਿੰਦੇ ਇਹ ਮਾਰਨਾ ਨਹੀਂ ਚਾਹੀਦਾ ਹੈਗਾ ਕਹਿੰਦੇ ਐਪੀਸੋਡ ਤਾਂ ਹੈ ਹੀ ਇਦਾਂ ਦਾ ਸੋ ਲੋਕਾਂ ਦੇ ਕਮੈਂਟ ਇੰਨੇ ਆਏ ਤੇ ਮੈਨੂੰ ਪਤਾ ਕਿ ਮੈਂ ਸੈਕੰਡ ਐਪੀਸੋਡ ਕਿਦਾਂ ਲਿਖਿਆ ਉਹਦੇ ਚ ਕਿਵੇਂ ਘੁਮਾ ਕੇ ਪ੍ਰਿੰਸ ਨੂੰ ਦੁਬਾਰਾ ਬਿੰਗੀ ਕਰਦਣ ਕਰਕੇ ਮੈਂ ਇਹਨੂੰ ਜਿਉਂਦਾ ਕੀਤਾ ਇਹ ਉਹ ਸੈੱਟ ਕੀਤਾ ਤੇ ਦੂਸਰਾ ਸਾਡਾ ਪ੍ਰਿੰਸਾ ਪੰਮਾ ਤੇ ਪ੍ਰਿੰਸ ਮੇਰਾ ਬਹੁਤ ਟਾਈਮ ਤੋਂ ਜੁੜਿਆ ਹੋਇਆ ਤੇ ਸ਼ਾਇਦ ਮਤਲਬ ਮੈਂ ਵੀ ਪਹਿਲਾਂ ਇਹਨੂੰ ਕਈ ਫਿਲਮਾਂ 'ਚ ਰੋਲ ਦਿੱਤਾ ਤੇ ਮੇਰੇ ਕੋਲੇ ਜਦੋਂ ਇਹ ਬੈਠਦਾ ਸੀ ਤੇ ਅਸੀਂ ਗੱਲਾਂ ਬਾਤਾਂ ਮਾਰਦੇ ਸੀ ਤਾਂ ਮੈਂ ਇਹਨੂੰ ਹਮੇਸ਼ਾ ਇਹ ਗੱਲ ਕਹਿੰਦਾ ਮੈਂ ਕਹਿੰਦਾ ਯਾਰ ਜਿਵੇਂ ਨਾ ਤੇਰਾ ਮਾਹੌਲ ਹੈ ਜਿਵੇਂ ਤੇਰਾ ਸੁਭਾਅ ਹੈ ਜਿਵੇਂ ਦੀ ਤੇਰੇ 'ਚ ਕੈਪੇਬਿਲਿਟੀ ਹੈਗੀ ਆ ਤੂੰ ਜਿਸ ਲੈਵਲ ਦਾ ਐਕਟਰ ਮੈਨੂੰ ਲੱਗਦਾ ਹੈ ਵੀ ਮੈਨੂੰ ਸਮਝ ਨਹੀਂ ਆਉਂਦੀ ਵੀ ਵੀ ਕੀ ਚੱਕਰ ਆ ਵੀ ਤੇਰੀ ਵੈਲਿਊ ਨਹੀਂ ਪੈ ਰਹੀ ਹੈਗੀ ਜਾਂ ਤੂੰ ਐਕਚੁਅਲੀ ਇਹਦੀ 1 2 3 ਦੀਆਂ ਪ੍ਰੋਬਲਮਾਂ ਵੀ ਨੇ ਵੀ ਇੱਕ ਇਹ ਕੋਈ ਵੀ ਕੈਰੈਕਟਰ ਜਿਹਨੂੰ ਫੜਦਾ ਇਹਨੂੰ ਟਾਈਮ ਚਾਹੀਦਾ ਪ੍ਰੋਪਰ ਉਸ ਸੀਨ ਨੂੰ ਅਡਾਪਟ ਕਰਨ ਲਈ ਤੇ ਜਦੋਂ ਇਹ ਜਾਂਦਾ ਸੀ ਕਿਸੇ ਫਿਲਮ ਦੇ ਸੈੱਟ ਦੇ ਉੱਤੇ ਜਿਹੜੇ ਬੰਦੇ ਇਹਨੂੰ ਬੁਲਾਉਂਦੇ ਸੀ ਉਹ ਇਹਨੂੰ ਖੜੇ ਪੈਰ ਦੇ ਉੱਤੇ ਸੀਨ ਦਿੰਦੇ ਸੀ ਕਿ ਆਹ ਭਾਜੀ ਤੁਹਾਡਾ ਸੀਨ ਹੈ ਫਟਾਫਟ ਛੇਤੀ ਕਰੋ ਛੇਤੀ ਕਰੋ ਭਾਜੀ ਟਾਈਮ ਨਹੀਂ ਗਿਆ ਇਹਨਾਂ ਉਹ ਜਦ ਤੱਕ ਵਿਚਾਰਾ ਪੂਰੇ ਕੈਰੈਕਟਰ 'ਚ ਆਉਂਦਾ ਹੀ ਇਹਦਾ ਰੋਲ ਮੁੱਕ ਜਾਂਦਾ ਹੈਗਾ ਤੇ ਪੋਰਟਾਈਂ ਤੋਂ ਆਈ ਸੀ ਮੈਨੂੰ ਐ ਲੱਗਿਆ ਮੈਂ ਕਿ ਯਾਰ ਆਪਾਂ ਨਾ ਕੁਝ ਕਰੀਏ ਨਵਾਂ ਬਣਾਈਏ ਇਹਨੇ ਮੈਨੂੰ ਇੱਕ ਫੋਟੋ ਦਿਖਾਈ ਇਹਦੀ ਸੀ ਇਹ ਅੰਬੈਸਡਰ ਕਾਰ ਦੇ ਅੱਗੇ ਬੈਠਾ ਸੀ ਤੇ ਇਹਦੇ ਹੱਥ 'ਚ ਇੱਕ ਗਲਾਸ ਸੀਗਾ ਤੇ ਉਹਦੇ 'ਚ ਬਿਸਕੁਟ ਡਿਬੋਡ ਬੋ ਕੇ ਖਾ ਰਿਹਾ ਸੀਗਾ ਤੇ ਉਹ ਫੋਟੋ ਮੈਨੂੰ ਇੰਨੀ ਵਧੀਆ ਲੱਗੀ ਉਸ ਫੋਟੋ ਨੂੰ ਦੇਖ ਕੇ ਮੇਰੇ ਮਨ 'ਚ ਆਈਡੀਆ ਆਇਆ ਮੈਂ ਪਹਿਲਾਂ ਵੀ ਵਰਨਿੰਗ ਬਾਰੇ ਕੁਝ ਸੋਚਦਾ ਹੀ ਤੇ ਮੈਨੂੰ ਯਾਦ ਆ ਮੈਂ ਇੱਕ ਸ਼ੂਟਿੰਗ ਕਰ ਰਿਹਾ ਸੀ ਇਹ ਮੇਰੀ ਵੈਨਟੀ ਵੈਨ 'ਚ ਬੈਠੇ ਸੀਗੇ ਤੇ ਮੈਂ ਸੀਨ ਸ਼ੂਟ ਕਰਨ ਗਿਆ ਜਦ ਤੱਕ ਮੈਂ ਵਾਪਸ ਆਇਆ ਤੇ ਮੈਂ ਇਹਨੂੰ ਕਿਹਾ ਮੈਂ ਕੁਝ ਲਿਖਿਆ ਕਹਿੰਦਾ ਬਾਈ ਸੁਣਾਓ ਤੇ ਮੈਂ ਇਹਨੂੰ ਵਾਰਨਿੰਗ ਦਾ ਫਰਸਟ ਐਪੀਸੋਡ ਸੁਣਾਇਆ ਤੇ ਹਲੇ ਕਾਪੀ ਤੇ ਵੀ ਨਹੀਂ ਲਿਖਿਆ ਮਤਲਬ ਮੈਂ ਦਿਮਾਗ 'ਚ ਹੀ ਬਣਾਇਆ ਸੀ ਤੇ ਇਹ ਕਹਿੰਦਾ ਵੀ ਬਹੁਤ ਘੈਂਟ ਲੱਗ ਰਿਹਾ ਬਾਈ ਵੀ ਇੱਥੇ ਕੰਮ ਕਰੀਏ ਮੈਂ ਨਾਲ ਦੇ ਨਾਲ ਹੀ ਅਮਰ ਨੂੰ ਬੁਲਾ ਲਿਆ 15 ਮਿੰਟ ਹੀ ਲਾਏ ਹੋਣੇ ਨੇ ਸੋ ਅਮਰ ਆ ਗਿਆ ਫਟਾਫਟ ਐਗਜ਼ੀਕਿਊਟ ਕੀਤਾ ਬਹੁਤ ਛੋਟੇ ਬਜਟ ਦੀ ਚੀਜ਼ ਸੀ ਕਿਉਂਕਿ YouTube ਦੇ ਉੱਤੇ ਪਾਉਣੀ ਸੀ ਪਤਾ ਨਹੀਂ ਸੀ ਪ੍ਰੈਕਟੀਕਲੀ ਕਿ ਇਹ ਚੀਜ਼ ਚੱਲੂ ਜਾਂ ਨਹੀਂ ਚੱਲੂ ਕਿ ਇਹਦਾ ਐਕਸਪੀਰੀਅੰਸ ਕਿਦਾਂ ਹੋਊਗਾ ਤੇ ਬਹੁਤ ਹੀ ਗਰੀਬੀ ਦਾ ਵਿੱਚ ਸ਼ੂਟ ਕੀਤਾ ਸੋ ਇਹਨਾਂ ਨੇ ਆਪ ਹੀ ਐਫਰਟ ਮਾਰੀ ਬੜੀ ਸੋ ਚੀਜ਼ਾਂ-ਚੂਜ਼ਾਂ ਲਿਖੀਆਂ ਗਈਆਂ ਸਾਰਾ ਐਪੀਸੋਡ ਬਣਾ ਲਿਆ 20-22 ਮਿੰਟ ਦਾ ਔਰ ਇਹ ਸੋਚਿਆ ਕਿ ਹਰ ਜੇ ਚੱਲ ਗਿਆ ਤਾਂ 20-20 ਮਿੰਟ ਦੀਆਂ ਇਦਾਂ ਦੇ ਐਪੀਸੋਡ ਨਵੇਂ ਬਣਾਇਆ ਕਰਾਂਗੇ ਸੋ ਇਸ ਐਪੀਸੋਡ ਦਾ ਜਿਹੜਾ ਪਰਪਸ ਸੀਗਾ ਪਹਿਲੇ ਐਪੀਸੋਡ ਦਾ ਉਹਦੇ ਵਿੱਚ ਮੈਂ ਦਿਖਾਇਆ ਸੀ ਕਿ ਇਹਨੂੰ ਇੱਕ ਬੰਦੇ ਕੋਲ ਜੌਬ ਮੰਗਣ ਜਾਂਦਾ ਤੇ ਰੋਟੀ ਨਹੀਂ ਮਿਲ ਰਹੀ ਹੁੰਦੀ ਇਹਨੂੰ ਸੀਗਾ ਕਿ ਮੇਰੀ ਮਾਂ ਹੈ ਘਰੇ ਭੁੱਖੀ ਆ ਮੈਂ ਕੁਝ ਐਫਰਟ ਕਰਾਂ ਮਾਂ ਦੇ ਲਈ ਰੋਟੀ ਬਣਾਵਾ ਰੋਟੀ ਕਮਾਵਾਂ ਤੇ ਜਦੋਂ ਉੱਥੇ ਜਾਂਦਾ ਤਾਂ ਉਹ ਇਹਨੂੰ ਪੁੱਠੇ ਰਾਹਾਂ ਤੇ ਪਾ ਦਿੰਦੇ ਆ ਔਰ ਇਹ ਵੀ ਥੋੜੇ ਜਿਆਦੇ ਪੈਸਿਆਂ ਦੇ ਲਾਲਚ 'ਚ ਜਾ ਕੇ ਪੁੱਠੇ ਰਾਹਾਂ ਤੇ ਪੈ ਜਾਂਦਾ ਤੇ ਉਹਦਾ ਕਲਾਈਮੈਕਸ ਅਸੀਂ ਇਹ ਕੀਤਾ ਸੀਗਾ ਕਿ ਜਿਹੜਾ ਵੀ ਬੰਦਾ ਰੋਂਗ ਪਾਸੇ ਪੈਂਦਾ ਤਾਂ ਅੰਤ ਉਹਦਾ ਬੁਰਾ ਹੈ ਸੋ ਐਂਡ ਦੇ ਉੱਤੇ ਪ੍ਰਿੰਸ ਨੂੰ ਅਸੀਂ ਆਲਮੋਸਟ ਆਲਮੋਸਟ ਹੀ ਮੈਂ ਮਾਰਤਾ ਹੀ ਪ੍ਰਿੰਸ ਤੇ ਉਹ ਐਪੀਸੋਡ ਇੰਨਾ ਚੱਲਿਆ ਔਰ ਲੋਕਾਂ ਨੇ ਇਵਨ ਮੇਰੇ ਬੱਚੇ ਕਹਿੰਦੇ ਕਹਿੰਦੇ ਨਹੀਂ ਪਪਾ ਪ੍ਰਿੰਸ ਚਾਚੇ ਪ੍ਰਿੰਸ ਤਾਈ ਨੂੰ ਜਿਉਂਦਾ ਕਰੋ ਫਟਾਫਟ ਕਹਿੰਦੇ ਇਹ ਮਾਰਨਾ ਨਹੀਂ ਚਾਹੀਦਾ ਹੈਗਾ ਕਹਿੰਦੇ ਐਪੀਸੋਡ ਤਾਂ ਹੈ ਹੀ ਇਦਾਂ ਦਾ ਸੋ ਲੋਕਾਂ ਦੇ ਕਮੈਂਟ ਇੰਨੇ ਆਏ ਤੇ ਮੈਨੂੰ ਪਤਾ ਕਿ ਮੈਂ ਸੈਕੰਡ ਐਪੀਸੋਡ ਕਿਦਾਂ ਲਿਖਿਆ ਉਹਦੇ ਚ ਕਿਵੇਂ ਘੁਮਾ ਕੇ ਪ੍ਰਿੰਸ ਨੂੰ ਦੁਬਾਰਾ ਬਿੰਗੀਕਰਦਨ ਕਰਕੇ ਮੈਂ ਇਹਨੂੰ ਜਿਉਂਦਾ ਕੀਤਾ ਜੀ ਇਹ ਉਹ ਸੈੱਟ ਕੀਤਾ ਸੋ ਇਹ ਵੀ ਯਾਦ ਰੱਖਣਾ ਵੀ ਤੈਨੂੰ ਜੋਂਦਾ ਕੀਤਾ ਸੀ ਮੈਂ ਤੇ ਇਹਨੂੰ ਜੋਂਦਾ-ਜੋਂਦਾ ਕਰਕੇ ਲਿਆਂਦਾ ਮੈਂ ਸੋ ਫੇਰ ਸੈੱਟ ਕੀਤਾ ਫੇਰ ਅੱਗੇ ਇਹਨੂੰ ਜੋਂਦਾ ਕੀਤਾ ਇਹਨੇ ਫਿਰ ਬਹੁਤ ਮਾਰੇ ਅੱਗੇ ਤੇ ਉਹ ਐਸਾ ਫਲੋ ਬਣਿਆ ਸੋ ਕਈ ਚੀਜ਼ਾਂ ਮੈਨੂੰ ਹਮੇਸ਼ਾ ਇਦਾਂ ਲੱਗਦੀਆਂ ਕਿ ਜਦੋਂ ਸੱਚੀ ਨੀਤ ਨਾਲ ਆ ਜਿਹਦੇ 'ਚ ਕੋਈ ਬੇਈਮਾਨੀ ਨਹੀਂ ਹੁੰਦੀ ਓਨੈਸਟੀ ਨਾਲ ਬਣਾਈਆਂ ਜਾਂਦੀਆਂ ਨੇ ਸੋ ਇਹ ਫਿਲਮ ਸਾਡਾ ਬੜਾ ਬਹੁਤ ਇਮਾਨਦਾਰੀ ਵਾਲਾ ਪ੍ਰੋਡਕਟ ਸੀਗਾ ਜਿਹਦੇ 'ਚ ਅਸੀਂ ਸਾਰੇ ਬੰਦਿਆਂ ਨੇ ਔਰ ਮੈਂ ਤੁਹਾਨੂੰ ਦੱਸਾਂ ਪਹਿਲੀ ਫਿਲਮ ਦੇ ਵਿੱਚ ਤਾਂ ਸਾਡੇ ਕੋਲ ਬਜਟ ਨਹੀਂ ਸੀ ਜਦੋਂ ਅਸੀਂ ਇਹ ਬਣਾਈ ਸਾਡੇ ਕੋਲ ਪੂਰਾ ਬਜਟ ਸੀ ਤੇ ਤੁਸੀਂ ਬਲੀਵ ਕਰਿਓ ਪ੍ਰਿੰਸ ਮੇਰੇ ਕੋਲੇ ਆਇਆ ਤੇ ਇਹ ਕਹਿੰਦੇ ਭਾਜੀ ਅਸੀਂ ਇਸ ਸੈੱਟ ਦੇ ਉੱਤੇ ਵੀ ਕੋਈ ਵੈਲਿਟੀ ਵੈਨ ਨਹੀਂ ਰੱਖਣੀ ਸਿਰਫ ਵੈਨ ਮੇਰੇ ਲਈ ਰਾਹੁਲ ਬਾਜੀ ਲਈ ਤੇ ਜੈਸਮੀਨ ਲਈ ਹੋਈ ਆ ਉਸ ਤੋਂ ਬਿਨਾ ਕਿਸੇ ਬੰਦੇ ਨੇ ਕੋਈ ਫੈਸਿਲਿਟੀ ਨਹੀਂ ਲਈ ਇਹ ਸਾਰੀ ਜਿੰਨੀ ਟੀਮ ਬੈਠੀ ਆ ਇਹਨਾਂ ਨੇ ਇੰਨੀ ਐਫਰਟ ਕੀਤੀ ਆ ਇਸ ਫਿਲਮ ਦੇ ਲਈ ਮੈਂ ਦੱਸ ਨਹੀਂ ਸਕਦਾ ਔਰ ਹਰ ਬੰਦੇ ਨੇ ਆਪਣਾ 100% ਪਾਇਆ ਵਾ ਤੇ ਫਿਲਮ ਸਾਡੀ ਹੋਰ ਵੀ ਵੱਡੀ ਹੋਗੀ ਜਦੋਂ ਬਲਜੀਤ ਬਾਜੀ ਆਗੇ ਕਿਉਂਕਿ ਵਿਜ਼ੂਅਲੀ ਫਿਲਮ ਸਾਨੂੰ ਐ ਲੱਗਦਾ ਸੀਗਾ ਕਿ ਅਸੀਂ ਵੱਡੀ ਫਿਲਮ ਬਣਾ ਸਕਦੇ ਆ ਕੰਟੈਂਟ ਸਾਡੇ ਕੋਲ ਸੀਗਾ ਔਰ ਬਲਜੀਤ ਭਾਜੀ ਦੀ ਇਸ ਸੀਚ ਮਾਸਟਰੀ ਆ ਅੱਜ ਜੋ ਆਪਾਂ ਦੇਖ ਰਹੇ ਆ ਤੇ ਜਿਹੜੀਆਂ ਗੱਲਾਂ ਨੇ ਉਹ ਤਾਂ ਵਧੀਆ ਹੈਗੀਆਂ ਹੀ ਨੇ ਜਿਹੜਾ ਮਾਹੌਲ ਬਣਿਆ ਵਿਜ਼ੂਅਲ ਦਾ ਉਹ ਬਲਜੀਤ ਭਾਜੀ ਕਰਕੇ ਬਾਕੀ ਸਾਰੀ ਸਟਾਰ ਕਾਸਟ ਰਾਹੁਲ ਭਾਜੀ ਆਗੇ ਜੈਸਮੀਨ ਆਗੀ ਇਧਰ ਰਾਜੂ ਗੇਲੇ ਹੁਣੀ ਬੈਠੇ ਆ ਸੀਟੀ ਹੁਣੀ ਤੇ ਧੀਰਾ ਵੀ ਪਿਛਲੀ ਫਿਲਮ ਦੇ ਵਿੱਚ ਸਾਡਾ ਬਹੁਤ ਜਿਹੜਾ ਛਿੰਦਾ ਕਿਰਦਾਰ ਸੀ ਐਪਰੀਸ਼ੀਏਟ ਹੋਇਆ ਸੀ ਤੇ ਉਸ ਫਿਲਮ ਦੇ ਵਿੱਚ ਇੱਕ ਸੀਨ ਸੀਗਾ ਜਦੋਂ ਅਸੀਂ ਦੱਸਦੇ ਸੀ ਵੀ ਕਹਿੰਦਾ ਕਹਿੰਦਾ ਉਹ ਇਹਦਾ ਬਾਪੂ ਦੱਸਦਾ ਕਹਿੰਦਾ ਵੀ ਦੋ ਜੁੜਵੇ ਭਰਾ ਨੇ ਕਹਿੰਦਾ ਵੀ ਭੱਡੇ ਦੀ ਮੇਰ ਨਾਲ ਬਣਦੀ ਨਹੀਂ ਗਈ ਕਹਿੰਦਾ ਉਹ ਮਾਨ ਵਾਲੇ ਬੋਲਦਾ ਬੋਲਦਾ ਵਾ ਸੋ ਮੇਰੇ ਨਾਲ ਵਾਲਾ ਹੈ ਨਹੀਂ ਉਹਦਾ ਸਵੈਤ ਕੀ ਫਿਲਮ ਦੇ ਵਿੱਚ ਫਿਰ ਉਹ ਕੀਪਾ ਆਇਆ ਵਾ ਤੇ ਸਾਰਿਆਂ ਦਾ ਜੱਗੀ ਐਡ ਹੋਇਆ ਜੱਸੀ ਬਾਈ ਹੁਣੀ ਸਾਰੇ ਵੀਰ ਚੀਮੇ ਹੋਣੀ ਸਾਰੇ ਤੇ ਸਾਰੇ ਸੋਹੀ ਸਾਹਿਬ ਸੋਈ ਸਾਹਿਬ ਬਾਰੇ ਤਾਂ ਪਤਾ ਕੀ ਕੀ ਸਕਦੇ ਆ ਉੱਥੇ ਤਾਂ ਮੁੱਕ ਜਾਂਦੀਆਂ ਨੇ ਗੱਲਾਂ ਰੌਣੀ ਸਾਹਿਬ ਸੋ ਸਾਰੀ ਇੰਟਾਇਰ ਕਾਸਟ ਦਾ ਮੈਂ ਥੈਂਕ ਯੂ ਕਰਦਾ ਜੀ ਔਰ ਤੁਹਾਡਾ ਖਾਸ ਕਰਕੇ ਔਰ ਟ੍ਰੇਲਰ ਬਹੁਤ ਐਪਰੀਸ਼ੀਏਟ ਹੋ ਰਿਹਾ ਤੇ ਸਾਨੀ ਸਾਹਿਬ ਬੈਠੇ ਨੇ ਕਹਿੰਦੇ ਫਿਲਮ ਦਾ ਮਾਹੌਲ ਬਹੁਤ ਹੌਟ ਹੈ ਕਹਿੰਦੇ ਪਹਿਲੀ ਫਿਲਮ ਐਦਾਂ ਦੀ ਹੋਣੀ ਮੈਨੂੰ ਕਹਿ ਕੇ ਹੱਟੇ ਨੇ ਕਹਿੰਦੇ ਵੀ ਥੀਏਟਰ ਵਾਲੇ ਮੈਨੂੰ ਕਹਿ ਰਹੇ ਆ ਵੀ ਪਾਜੀ ਮੰਡੇ ਤੱਕ ਤਾਂ ਸੈਂਸਰ ਆਈ ਜਾਣਾ ਵਾ ਐਡਵਾਂਸ ਖੋਲ ਦੀਏ ਮੈਂ ਪਾਜੀ ਆਹ ਲੈਣ ਦੋ ਸੈਂਸਰ ਸੋ ਉਮੀਦ ਆ ਤੇ ਐਡ ਕੀ ਅਸੀਂ ਕੋਸ਼ਿਸ਼ ਇੱਕ ਹੋਰ ਵੀ ਕੀਤੀ ਆ ਕਿਉਂਕਿ ਪਿਛਲੀ ਫਿਲਮ ਦੇ ਵਿੱਚ ਦੋ ਚਾਰ ਚੀਜ਼ਾਂ ਐਗੀਆਂ ਸੀਗੀਆਂ ਜਿਦੇ ਕਰਕੇ ਸਾਨੂੰ ਅਡਲਟ ਸਰਟੀਫਿਕੇਟ ਮਿਲਿਆ ਸੀਗਾ ਤੇ ਅਸੀਂ ਕੋਸ਼ਿਸ਼ ਕੀਤੀ ਆ ਕਿ ਐਡ ਕੀ ਉਹ ਵੀ ਕੋਈ ਬਿਲਕੁਲ ਨਾ ਹੋਵੇ ਮਾਹੌਲ ਉਹੀ ਰੱਖਿਆ ਬਲਟ ਜੇ ਤੁਸੀਂ ਆਪਣੀ ਫੈਮਿਲੀ ਨਾਲ ਬੈਠ ਕੇ ਵੀ ਦੇਖੋਗੇ ਤਾਂ ਤੁਹਾਨੂੰ ਕੋਈ ਇਦਾਂ ਦਾ ਸ਼ਬਦ ਜਾਂ ਕੋਈ ਇਦਾਂ ਦਾ ਵਰਡ ਆਜਾ ਨਹੀਂ ਲੱਗੂਗਾ ਜਿਹੜਾ ਬਹੁਤ ਤੁਹਾਨੂੰ ਐ ਲੱਗੇ ਕਿ ਯਾਰ ਨਹੀਂ ਇਹ ਚੀਜ਼ ਕਰਨੀ ਨਹੀਂ ਸੀ ਚਾਹੀਦੀ ਸੋ ਵੀ ਆਰ ਟ੍ਰਾਈਂਗ ਟੂ ਕਿ ਸਾਡੀ ਜਿਹੜੀ ਆਡੀਅנס ਆ ਉਹ ਵਧੇ ਇਸ ਫਿਲਮ ਦੀ ਔਰ ਵੈਸੇ ਵੀ ਪੰਜਾਬ ਦੇ ਵਿੱਚ ਐਕਸ਼ਨ ਫਿਲਮਾਂ ਬਣ ਨਹੀਂ ਸੀ ਰਹੀਆਂ ਚੰਗੀ ਤਰ੍ਹਾਂ ਸੋ ਪਹਿਲੀ ਵਾਰੀ ਇੱਕ ਐਡਾ ਵੱਡਾ ਐਫਰਟ ਕੀਤਾ ਤੇ ਸਪੋਰਟ ਕਰਿਓ ਜੀ ਥੈਂਕ ਯੂ ਸੋ ਮੱਚ